ਹਾਂਜੀ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅੱਜ ਫੇਰ ਅਸੀਂ ਨਵੀਆਂ ਗੱਲਾਂ ਬਾਤਾਂ ਦੇ ਨਾਲ ਕੋਈ ਨਵੀਂ ਜਾਣਕਾਰੀ, ਕੋਈ ਨਵੀਆਂ ਗੱਲਾਂ ਬਾਤਾਂ ਪੰਜਾਬ ਦੇ ਲੋਕਾਂ ਨਾਲ ਸ਼ੇਅਰ ਕਰਨ ਲੱਗੇ ਹਾਂ। ਅੱਜ ਫੇਰ ਅਸੀਂ ਨਸ਼ੇ ਦੇ ਮੁੱਦੇ ਤੇ ਮੁੱਖ ਮੰਤਰੀ ਅੱਗੇ ਕੋਈ ਆਪਣੇ ਵਿਚਾਰ ਰੱਖਦੇ ਹਾਂ ਵੀ ਜਿਹੜਾ ਨਸ਼ਾ ਹੈ, ਤੁਹਾਡਾ ਸਖਤ ਸਟੈਂਡ ਹੈ, ਠੀਕ ਹੈ, ਬਹੁਤ ਵਧੀਆ ਕੰਮ ਹੈ ਤੁਹਾਡਾ। ਨਸ਼ੇ ਦੇ ਮੁੱਦੇ ਤੇ ਤੁਸੀਂ ਇੱਕ ਬਹੁਤ ਵੱਡਾ ਸਟੈਂਡ ਲਿਆ, ਤੁਹਾਡੀ ਸਰਕਾਰ ਨੇ ਬਹੁਤ ਵਧੀਆ ਸਟੈਂਡ ਲਿਆ, ਪਰ ਇਹਦੇ ਉੱਤੇ ਇੱਕ ਕਾਨੂੰਨ ਬਣਨਾ ਚਾਹੀਦਾ। ਜਿਵੇਂ ਹੁਣ ਪਿੰਡਾਂ ਦੀਆਂ ਪੰਚਾਇਤਾਂ, ਇਹਨਾਂ ਦੀ ਜਵਾਬਦੇਹੀ ਨਸ਼ੇ ਦੇ ਮੁੱਦੇ ਤੇ ਤੈਅ ਹੋਣੀ ਚਾਹੀਦੀ ਹੈ, ਕਿਉਂਕਿ ਜਦੋਂ ਤੱਕ ਪੰਚਾਇਤਾਂ ਦੀ ਜਵਾਬਦੇਹੀ ਤੈਅ ਨਹੀਂ ਹੋਊਗੀ, ਕਿਉਂਕਿ ਪੰਚਾਇਤਾਂ ਵੀ ਤਾਂ ਜ਼ਿੰਮੇਦਾਰ ਆ ਪਿੰਡਾਂ ਦੀਆਂ। ਅਕਸਰ ਵੋਟਾਂ ਨਾਲ ਨੁਮਾਇੰਦੇ ਚੁਣੇ ਜਾਂਦੇ ਆ, ਮਤਲਬ ਵੀ ਇਹਨਾਂ ਨੂੰ ਲੋਕ ਵੋਟਾਂ ਪਾਉਂਦੇ ਆ, ਤਾਂ ਇਹਨਾਂ ਦੀ ਜਵਾਬਦੇਹੀ ਨਹੀਂ ਕੋਈ। ਜਦੋਂ ਤੱਕ ਪੰਚਾਇਤਾਂ ਦੀ ਜਵਾਬਦੇਹੀ ਨਹੀਂ ਹੋਊਗੀ, ਉਦੋਂ ਤੱਕ ਜਿਹੜਾ ਪੰਜਾਬ ਆ ਜਾਂ ਪਿੰਡ ਆ, ਨਸ਼ਾ ਮੁਕਤ ਨਹੀਂ ਹੋਣਗੇ, ਕਿਉਂਕਿ ਇਹ ਮਤਲਬ ਵੀ ਸੁੱਕੀ ਦੇ ਪੱਤਣ ਹੀ ਲੰਘ ਜਾਂਦੇ ਆ। ਜੇ ਛੱਪੜਾਂ ਤੇ ਕਬਜ਼ੇ ਹੋਏ, ਪੰਚਾਇਤਾਂ ਦੀ ਕੋਈ ਜਵਾਬਦੇਹੀ ਨਹੀਂ ਹੋਈ। ਸ਼ਾਮਲਾਟਾਂ ਦੇ ਕਬਜ਼ੇ ਹੋਏ, ਕੋਈ ਜਵਾਬਦੇਹੀ ਨਹੀਂ ਹੋਈ। ਜਿੰਨੇ ਵੀ ਪਿੰਡ ਦੇ ਵਿੱਚ ਕੋਈ ਗੈਰ ਕਾਨੂੰਨੀ ਕੰਮ ਹੋਇਆ, ਅੱਜ ਤੱਕ ਇਹਨਾਂ ਦੀ ਜਵਾਬਦੇਹੀ ਦਾ ਕੋਈ ਕਾਨੂੰਨ ਨਹੀਂ ਬਣਿਆ। ਅਸੀਂ ਤੁਹਾਡੇ ਅੱਗੇ ਅਪੀਲ ਕਰਦੇ ਹਾਂ, ਤੁਹਾਡੇ ਅੱਗੇ ਬੇਨਤੀ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਪੰਚਾਇਤਾਂ ਦੇ ਜਵਾਬਦੇਹੀ ਹੋਣੀ ਚਾਹੀਦੀ ਹੈ ਹੁੰਦੇ ਗੈਰ ਕਾਨੂੰਨੀ ਕੰਮਾਂ ਤੇ। ਜਿਹੜਾ ਵੀ ਕੋਈ ਪਿੰਡ ਦੇ ਵਿੱਚ ਗੈਰ ਕਾਨੂੰਨੀ ਕੰਮ ਹੁੰਦਾ ਹੈ, ਉਹਦੀ ਜਵਾਬਦੇਹੀ ਪੰਚਾਇਤ ਦੀ ਹੋਣੀ ਚਾਹੀਦੀ ਹੈ। ਤੇ ਨਸ਼ੇ ਦੇ ਮੁੱਦੇ ਤੇ ਤਾਂ ਇੱਕ ਠੋਸ ਜਵਾਬਦੇਹੀ ਹੋਣੀ ਚਾਹੀਦੀ ਹੈ ਵੀ ਪੰਚਾਇਤ ਉਸ ਦੀ ਜ਼ਿੰਮੇਦਾਰ ਬਣ ਜੇ। ਨਾਲੇ ਜਿਹੜੀਆਂ ਲੜਾਈਆਂ ਹੈ, ਜਦੋਂ ਪੰਚਾਇਤੀ ਚੋਣਾਂ ਮੌਕੇ ਲੜਾਈਆਂ ਹੁੰਦੀਆਂ, ਉਹ ਕਹਿੰਦਾ ਮੈਂ ਬਣਨਾ, ਉਹ ਕਹਿੰਦਾ ਮੈਂ ਬਣਨਾ, 70% ਲੜਾਈਆਂ ਹੀ ਖਤਮ ਹੋ ਜਾਣਗੀਆਂ। ਹੁਣ ਇਹਨਾਂ ਦੀ ਜਵਾਬਦੇਹੀ ਹੈ ਨਹੀਂ। ਜਦੋਂ ਤੱਕ ਪੰਜਾਬ ਦੀ ਧਰਤੀ ਉੱਤੇ ਪਿੰਡ ਦੇ ਚੁਣੇ ਨੁਮਾਇੰਦਿਆਂ ਦੀ ਜਵਾਬਦੇਹੀ ਤੈਅ ਨਹੀਂ ਹੁੰਦੀ, ਇੱਕ ਕਾਨੂੰਨ ਨਹੀਂ ਬਣਦਾ, ਉਦੋਂ ਤੱਕ ਪੰਜਾਬ ਨਸ਼ਾ ਮੁਕਤ ਨਹੀਂ ਹੋਣਾ, ਕਿਉਂਕਿ ਇਹਨਾਂ ਦੀ ਕੋਈ ਜਵਾਬਦੇਹੀ ਨਹੀਂ। ਜਾਣੀ ਕਿ ਪੰਚਾਇਤਾਂ ਦੀ ਜਦੋਂ ਜਵਾਬਦੇਹੀ ਦਾ ਕਾਨੂੰਨ ਬਣ ਗਿਆ, ਪੰਚਾਇਤਾਂ ਦੀ ਜ਼ਿੰਮੇਵਾਰੀ ਬਣ ਗਈ, ਕਿਉਂਕਿ ਜਦੋਂ ਪਤਾ ਹੋਇਆ ਵੀ ਜੇ ਪਿੰਡ ਵਿੱਚ ਨਸ਼ਾ ਵਿਕਿਆ ਤਾਂ ਪੰਚਾਇਤ ਦੀ ਜਵਾਬਦੇਹੀ ਹੋਊਗੀ, ਪੰਚਾਇਤ ਤੇ ਪਰਚਾ ਹੋਊਗਾ, ਤਾਂ ਆਟੋਮੈਟਿਕ ਇਹ ਪਿੰਡਾਂ ਨੂੰ ਸੰਭਾਲਣਗੇ। ਨਾਲੇ ਫਿਰ ਕੋਈ ਮਾਈ ਦਾ ਲਾਲ ਹੀ ਝੰਡੇ 'ਚ ਡੰਡਾ ਪਾਊਗਾ। ਇਹ ਤਾਂ ਹੈ ਨਹੀਂ ਵੀ ਹੁਣ ਜਿਵੇਂ ਜਿਹੜਾ ਕਿਹੜਾ ਖੜ੍ਹ ਜਾਂਦਾ, ਮੈਂ ਝੰਡੇ 'ਚ ਡੰਡਾ ਪਾਉਣਾ, ਮੈਂ ਸਰਪੰਚ ਬਣਨਾ, ਮੈਂ ਮੈਂਬਰ ਬਣਨਾ, ਫੇਰ ਨਾਲੇ ਲੜਾਈਆਂ ਖਤਮ ਹੋ ਜਾਣਗੀਆਂ। ਪਿੰਡਾਂ ਦੀਆਂ ਜਿਹੜੀਆਂ ਮੈਂਬਰੀ ਸਰਪੰਚੀ ਦੀਆਂ ਲੜਾਈਆਂ ਨਾ, ਉਹ ਖਤਮ ਹੋ ਜਾਣਗੀਆਂ। ਤੇ ਨਾਲੇ ਸਾਡੀ ਜਿਹੜੀ ਪੰਚਾਇਤ ਦੀ ਜਦੋਂ ਜਵਾਬਦੇਹੀ ਤੈਅ ਹੋ ਗਈ, ਤਾਂ ਬਹੁਤ ਸਾਰਾ ਨਸ਼ਾ ਪਿੰਡਾਂ ਦੇ ਵਿੱਚ ਆਟੋਮੈਟਿਕ ਰੁਕ ਜੂਗਾ। ਹੁਣ ਜਵਾਬਦੇਹੀ ਨਹੀਂ, ਸ਼ਹਿਰਾਂ ਦੇ ਐਮਸੀਆਂ ਦੀ ਤੇ ਪਿੰਡਾਂ ਦੀਆਂ ਪੰਚਾਇਤਾਂ ਦੀ ਜਵਾਬਦੇਹੀ ਦਾ ਕਾਨੂੰਨ ਬਣ ਜੇ, ਅਸੀਂ ਅੱਜ ਇਹ ਤੁਹਾਤੋਂ ਮੰਗ ਕਰਦੇ ਹਾਂ। ਤਾਂ ਇੰਨਾ ਕੁਝ ਕਹਿੰਦੇ ਹੋਏ ਜੇ ਕੋਈ ਸਾਥੋਂ ਸ਼ਬਦ ਵੱਧ ਘੱਟ ਬੋਲਿਆ ਗਿਆ ਹੋਵੇ, ਅਸੀਂ ਮਾਫੀ ਚਾਹੁੰਦੇ ਹਾਂ। ਤਾਂ ਮੁੱਖ ਮੰਤਰੀ ਅੱਗੇ ਅਸੀਂ ਆਪਣੇ ਇਹ ਵਿਚਾਰ ਜ਼ਰੂਰ ਰੱਖਦੇ ਹਾਂ ਕਿ ਪੰਚਾਇਤਾਂ ਦੀ ਜਵਾਬਦੇਹੀ ਦਾ ਨਸ਼ੇ ਦੇ ਮੁੱਦੇ ਤੇ ਕਾਨੂੰਨ ਬਣਨਾ ਚਾਹੀਦਾ ਹੈ। ਫੇਰ ਮਤਲਬ ਵੀ ਜਿਹੜਾ ਸਾਡਾ ਪੰਜਾਬ ਅਤੇ ਸਾਡੇ ਜਿਹੜੇ ਪਿੰਡ ਹੈ, ਉਹ ਨਸ਼ਾ ਮੁਕਤ ਹੋਣਗੇ। ਇੰਨਾ ਕੁਝ ਕਹਿੰਦੇ ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲਿਆ ਗਿਆ, ਮਾਫੀ ਚਾਹੁੰਦੇ ਹਾਂ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਜੀ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ ਜੀ।